ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ hoshiarpur ਦੇ ਸ਼ਹਿਰ Tanda ਦੇ ਓਮ ਸ਼੍ਰੀ ਜਗਦੰਬਾ ਮਾਰਬਲ ਐਂਡ ਟਾਈਲ showroom ਦੇ ਵਿੱਚ, ਜੋ ਕਿ ਦਾਣਾ ਮੰਡੀ ਟਾਂਡੇ ਵਿਖੇ ਸਥਿਤ ਹੈ। ਕਿਚਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤੁਹਾਨੂੰ ਹਰ ਇੱਕ ਡਿਜ਼ਾਈਨ, ਹਰ ਇੱਕ ਕਲਰ ਦੇ ਵਿੱਚ ਤੇ ਹਰ ਇੱਕ ਬ੍ਰਾਂਡ ਦੀ ਟਾਈਲ ਮਿਲਦੀ ਹੈ। ਅਗਰ ਤੁਸੀਂ ਆਪਣੇ ਘਰ ਦੀ ਕਿਚਨ ਨੂੰ ਹੋਰਾਂ ਦੇ ਕਿਚਨ ਨਾਲੋਂ ਵੱਖਰਾ ਦਿਖਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਓਮ ਸ਼੍ਰੀ ਜਗਦੰਬਾ ਮਾਰਬਲ ਐਂਡ ਟਾਈਲ showroom ਦੇ ਵਿੱਚ, ਜੋ ਕਿ ਟਾਂਡੇ ਵਿਖੇ ਸਥਿਤ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਾਥਰੂਮ ਦੇ ਜਿਹੜੇ ਡਿਜ਼ਾਈਨ ਆ, ਉਹ ਪਹਿਲਾਂ ਤੋਂ ਹੀ ਰੈਡੀ ਕੀਤੇ ਪਏ ਆ, ਤਾਂ ਕਿ ਕਸਟਮਰਸ ਨੂੰ ਚੂਜ਼ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਅਗਰ ਤੁਸੀਂ ਵੀ ਇਸੇ ਤਰੀਕੇ ਦੇ ਡਿਜ਼ਾਈਨ ਕੀਤੇ ਹੋਏ ਬਾਥਰੂਮ ਆਪਣੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਓਮ ਸ਼੍ਰੀ ਜਗਦੰਬਾ ਟਾਈਲ ਐਂਡ ਮਾਰਬਲ showroom ਦੇ ਵਿੱਚ, ਜੋ ਕਿ ਟਾਂਡੇ ਵਿਖੇ ਸਥਿਤ ਹੈ। ਇੱਥੇ ਤੁਹਾਨੂੰ ਅਨਲਿਮਿਟਿਡ ਕਲਰਸ ਦੇ ਵਿੱਚ, ਅਨਲਿਮਿਟਿਡ ਡਿਜ਼ਾਈਨ ਦੇ ਵਿੱਚ ਅਨਲਿਮਿਟਿਡ ਸਟਾਕ ਅਵੇਲੇਬਲ ਹੈ, ਜੋ ਕਿ ਤੁਸੀਂ ਆਪਣੇ ਘਰਾਂ ਦੀ ਕੰਧਾਂ ਤੇ, ਫਲੋਰ ਤੇ ਇਹ ਟਾਈਲਸ ਲਗਾ ਸਕਦੇ ਹੋ। ਅਗਰ ਤੁਸੀਂ ਵੀ ਇਹ ਸੋਹਣੇ ਸੋਹਣੇ ਟਾਈਲਸ ਲਗਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਓਮ ਸ਼੍ਰੀ ਜਗਦੰਬਾ ਟਾਈਲ ਐਂਡ ਮਾਰਬਲ showroom ਦੇ ਵਿੱਚ, ਜੋ ਕਿ ਟਾਂਡੇ ਵਿਖੇ ਸਥਿਤ ਹੈ। ਜੇਕਰ ਤੁਹਾਨੂੰ ਕਿਸੇ ਵੀ ਬਿਲਡਿੰਗ ਦੇ ਮੇਨ ਫਰੰਟ ਦੇ ਲਈ ਟਾਈਲ ਦੀ ਲੋੜ ਹੈ ਤਾਂ ਇੱਥੇ ਤੁਹਾਨੂੰ ਕਾਫੀ ਕਲਰ ਦੇ ਵਿੱਚ, ਬਰਾਊਨ ਕਲਰ ਦੇ ਵਿੱਚ, ਯਾਨੀ ਕਿ ਹਰੇਕ ਕਲਰ ਦੇ ਵਿੱਚ ਟਾਈਲ ਮਿਲਦੀ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਸਟੇਅਰ ਕਿੰਨੀਆਂ ਸੋਹਣੀਆਂ ਇੱਥੇ ਸਜਾਈਆਂ ਹੋਈਆਂ ਨੇ। ਬਹੁਤ ਹੀ ਪਿਆਰੇ ਕਲਰ ਦੇ ਵਿੱਚ, ਡਿਜ਼ਾਈਨ ਦੇ ਵਿੱਚ ਸਟੇਅਰਸ ਦੀ ਟਾਈਲਸ ਇੱਥੇ ਅਵੇਲੇਬਲ ਹੈ। ਅਗਰ ਤੁਸੀਂ ਆਪਣੇ ਘਰ ਨੂੰ ਸੋਹਣਾ ਬਣਾਉਣਾ ਚਾਹੁੰਦੇ ਹੋ, ਟਾਈਲ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਓਮ ਸ਼੍ਰੀ ਜਗਦੰਬਾ ਮਾਰਬਲ ਐਂਡ ਟਾਈਲ showroom ਦੇ ਵਿੱਚ, ਜੋ ਕਿ ਟਾਂਡੇ ਵਿਖੇ ਸਥਿਤ ਹੈ। ਓਮ ਸ਼੍ਰੀ ਜਗਦੰਬਾ ਜੋ ਕਿ ਡਾਇਰੈਕਟ ਰਾਜਸਥਾਨ ਤੋਂ ਪੱਥਰ ਇੰਪੋਰਟ ਕਰਵਾਉਂਦਾ ਹੈ। ਅਗਰ ਤੁਹਾਨੂੰ ਆਪਣੇ ਘਰ ਦੇ ਲਈ, ਆਫਿਸ ਦੇ ਲਈ ਜਾਂ ਫਿਰ ਕਿਸੇ ਵੀ ਬਿਲਡਿੰਗ ਦੇ ਲਈ ਪੱਥਰ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ ਓਮ ਸ਼੍ਰੀ ਜਗਦੰਬਾ ਟਾਈਲ ਐਂਡ ਮਾਰਬਲ showroom ਦੇ ਵਿੱਚ, ਜੋ ਕਿ ਦਾਣਾ ਮੰਡੀ Tanda ਵਿਖੇ ਸਥਿਤ ਹੈ। ਓਮ ਸ਼੍ਰੀ ਜਗਦੰਬਾ ਟਾਈਲ ਐਂਡ ਮਾਰਬਲ showroom ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।